ਨਹੀਂ, ਸਾਡੀ ਬੇਬੇ ਦਾ ਵੀ ਬਾਹਲਾ ਬੁਰਾ ਹਾਲ ਆ। ਇਹ ਦੱਸ ਕਦੋਂ ਦਾ ਫੋਨ ਵੱਜੀ ਜਾਂਦਾ, ਭਲਾ ਤੂੰ ਚੱਕ ਲਾ। ਬੋਲੇ ਬੰਦੇ ਦਾ ਬੰਦਾ ਕੀ ਕਰੇ ਦੱਸ। ਜਾ ਕੇ ਦੱਸਦੀ ਇਹਨੂੰ ਤੇਰਾ ਫੋਨ ਵੱਜਦਾ। ਬੇਬੇ, ਨੀ ਏ ਬੇਬੇ, ਬੇਬੇ।
ਹਾਏ, ਬਚਾ ਲਓ ਲੋਕੋ, ਬਚਾ ਲਓ ਗੁਆਂਢੀਓ, ਚਲੋ ਮੈਂ ਕਰਦ ਮਾਰਨ ਲੱਗੀ ਆ।
ਓ ਬੇਬੇ, ਤੇਰਾ ਫੋਨ ਵੱਜਦਾ। ਬੇਬੇ, ਫੋਨ ਵੱਜਦਾ ਤੇਰਾ ਫੋਨ।
ਜਾ ਜਾ ਨੀ ਚਲੀ ਜਾ, ਮੈਨੂੰ ਪਤਾ ਮੇਰਾ ਫੋਨ ਵੱਜਦਾ। ਹਾਏ ਨੀ, ਇਹ ਤੇ ਮੇਰੀ ਕੁੜੀ ਦਾ ਵਾ। ਹੈਲੋ।
ਹੈਲੋ ਬੇਬੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਕਿਵੇਂ ਆ ਤੂੰ?
ਬੇਬੇ, ਮੈਂ ਤਾਂ ਠੀਕ ਆ, ਤੁਸੀਂ ਦੱਸੋ ਕਿਵੇਂ ਹੋ?
ਪੁੱਤ, ਪਤਾ ਤਾਂ ਹੈ ਤੇਰੀ ਭਾਬੀ ਕਿਹੋ ਜੀ ਆ, ਮੈਨੂੰ ਅੱਜ ਕਰਦ ਨਾਲ ਵੱਢਣ ਲੱਗੀ ਸੀ।
ਹੈਂ ਬੇਬੇ, ਕਰਦ ਨਾ ਵੱਢਣ ਲੱਗੀ ਸੀ? ਪਰ ਇਦਾਂ ਦੀ ਦੇਖਣ ਨੂੰ ਲੱਗਦੀ ਤਾਂ ਹੈ ਨੀ ਗੀ।
ਨਾ ਪੁੱਤ, ਤੈਨੂੰ ਕੀ ਪਤਾ, ਜਿਹੜਾ ਕੱਟੇ ਉਹੀ ਜਾਣੇ।
ਚੱਲ ਕੋਈ ਨਾ ਬੇਬੇ, ਤੂੰ ਹੌਸਲਾ ਰੱਖ, ਰੋ ਨਾ, ਰੱਬ ਸਾਰਾ ਕੁਛ ਦੇਖਦਾ, ਜਿੱਦਣ ਇਹ ਬੁੜੇ ਹੋਣਗੇ ਉਦਣ ਇਹਨੂੰ ਪਤਾ ਲੱਗ ਜੂ।
ਹਾਂ ਪੁੱਤ, ਇਹ ਤਾਂ ਹੈ, ਇਹਦੀ ਛੱਡ, ਹੁਣ ਆਪਦੀ ਸੁਣਾ ਤੂੰ।
ਬਸ ਬੇਬੇ, ਮੈਨੂੰ ਤਾਂ ਆਪ ਕਦੇ ਕਦਾਈ ਮੇਰਾ ਕੱਲ ਤਾਂ ਮੇਰਾ ਬਾਹਲਾ ਹੀ ਸਿਰ ਦੁਖਿਆ, ਕਦੇ ਕਦਾਈ ਮੈਨੂੰ ਛਿੱਕਾਂ ਵੀ ਆਉਣ ਲੱਗ ਜਾਂਦੀਆਂ, ਜਵਾਕ ਵੀ ਟਿਕ ਕੇ ਨਹੀਂ ਬਹਿੰਦੇ, ਉਹ ਵੀ ਬਿਮਾਰ ਹੋਏ ਪਏ ਨੇ।
ਕੋਈ ਨਾ ਪੁੱਤ, ਠੀਕ ਹੋ ਜਾਣਗੇ, ਤੂੰ ਫਿਕਰ ਨਾ ਕਰ।
ਬਸ ਬੇਬੇ, ਮੈਂ ਤਾਂ ਹਾਲ ਚਾਲ ਪੁੱਛਣ ਨੂੰ ਲਾਇਆ ਸੀ। ਚੱਲ ਹੁਣ ਮੈਂ ਵੀ ਆਪਦੇ ਕੰਮ ਕਾਰ ਕਰਦੀ ਆ, ਤੂੰ ਵੀ ਆਪਣਾ ਧਿਆਨ ਰੱਖੀ। ਚੱਲ ਠੀਕ ਆ ਫੇਰ, ਚੰਗਾ ਫੇਰ।
ਚੱਲ ਠੀਕ ਆ ਪੁੱਤ, ਕੰਮ ਧੰਦੇ ਤਾਂ ਕਰਨੇ ਹੀ ਆ। ਓਕੇ ਪੁੱਤ। ਮੈਂ ਮੇਰੀ ਕੁੜੀ ਦਾ ਕਦੇ ਸਿਰ ਨਾ ਦੁਖੇ ਜ਼ਿੰਦਗੀ 'ਚ। ਅੱਗੇ ਉਹਨੂੰ ਸਿੱਕਾਂ ਲੱਗ ਗਈਆਂ ਸੀਗੀਆਂ, ਸਿੱਕਾਂ ਨਾ ਕਦੇ ਆਉਣ ਜ਼ਿੰਦਗੀ 'ਚ ਉਹਨੂੰ। ਹੁਣ ਤੰਦਰੁਸਤੀ ਦੇਈਂ ਪ੍ਰਮਾਤਮਾ, ਉਹਦੇ ਬੱਚਿਆਂ ਨੂੰ ਵੀ ਤੰਦਰੁਸਤੀ ਦੇਈਂ, ਬੱਚਿਆਂ ਨੂੰ ਵੀ ਠੀਕ ਠਾਕ ਰੱਖੀ।
ਨਹੀਂ ਦੇਖ ਕਿਵੇਂ ਕੁੜੀ ਨੂੰ ਇੱਕ ਛਿੱਕ ਆਈ ਆ, ਕਿਵੇਂ ਅਰਦਾਸਾਂ ਕਰਨ ਲੱਗੀ ਹੋਈ ਆ ਬੈਠ ਕੇ। ਨਾ ਮੈਂ ਵੀ ਤਾਂ ਘਰੇ ਰਹਿੰਦੀ ਹੋਈ ਆ, ਮੈਂ ਵੀ ਤਾਂ ਬਿਮਾਰ ਹੁੰਦੀ ਆ, ਮੇਰੀਆਂ ਵੀ ਕਦੇ ਅਰਦਾਸਾਂ ਕਰ ਲਿਆ ਕਰ।
ਕਿਤੇ ਦੀਂਦਾ ਨੀ, ਮੇਰੇ ਪੈਰਾਂ 'ਚ ਝਾੜੂ ਮਾਰੀ ਜਾਨੀ ਆ, ਅੰਨੀ ਹੋਈ ਹੋਈ ਆ।
ਬੇਬੇ, ਕੂੜੇ ਚ ਤਾਂ ਤੂੰ ਤੁਰੀ ਜਾਨੀ ਐ।
ਆਹ, ਤੁਰੀ ਜਾਨੀ ਆ ਕੂੜੇ 'ਚ।
ਇਹ ਦੱਸ, ਇਹ ਬੁੜੀ ਦਾ ਵੀ ਕੋਈ ਹਾਲ ਨਹੀਂ ਹੈਗਾ।
ਦੇਖ ਤੂੰ ਕਿਵੇਂ ਪੈਰਾਂ 'ਚ ਝਾੜੂ ਮਾਰਨ ਲੱਗੀ ਪਈ ਆ ਮੇਰੇ।
ਉਹ ਬੇਬੇ, ਜਿਹੜਾ ਕੂੜਾ ਲੈ ਕੇ ਆਈ ਆ ਨਾਲ, ਉਹਨੂੰ ਤਾਂ ਲੈ ਕੇ ਜਾਣਾ ਹੀ ਆ। ਛੱਡ ਪਰੇ ਕਰ ਪੈਰ ਆਪਦਾ।
ਤੇ ਕਿੱਡਾ ਮੂੰਹ ਲਾਇਆ ਹੋਇਆ ਰੱਬ ਨੇ ਇਹਦਾ।
ਲੱਭ ਦੇ ਦੱਸ, ਇਹ ਬੁੜੀ ਦਾ ਵੀ ਸਰਿਆ ਪਿਆ। ਉਹ ਇਹਨੂੰ ਕਦੇ ਸੁਣਦਾ ਨਹੀਂ, ਹੁਣ ਇਹਨੂੰ ਬਥੇਰਾ ਸੁਣਦਾ ਵਾ।
ਸਿਖਾ ਕੇ ਨੀ ਤੋਰੀ ਕੁਛ, ਬੋਲਦੀ ਆ ਵੱਧ। ਲੈ, ਆ ਦੇਖ ਕਿਵੇਂ ਬਿਜਲੀ ਦਾ ਬਿੱਲ ਲਿਆਉਣ ਲੱਗੀ ਆ। ਬਿਜਲੀ ਦਾ ਬਿੱਲ ਇਹਦਾ ਪਿਓ ਦੇ ਕੇ ਜਾਊ। ਚਮਲਾਈ ਹੋਈ ਆ ਇਹ ਮੁੰਡੇ ਦੀ, ਚਾਂਵਲੀ ਹੋਈ ਆ ਇਹ। ਇਹਨੂੰ ਛਿੱਤਰਾਂ ਦੀ ਘਾਟ ਆ ਇਹਨੂੰ। ਵੜ ਗਈ ਅੰਦਰ ਜਾ ਕੇ ਹੁਣ। ਲੈ ਕਾ ਤੁਰੀ ਆਉਂਦੀ ਆ ਹੁਣ, ਇਹ ਨੀ ਖਹਿੜਾ ਛੱਡਦੀ ਗੀ।
ਕਿਵੇਂ ਆ ਤਾਈ? ਤਾਈ ਠੀਕ ਆ?
ਹੈਂ? ਹੈਂ?
ਮੱਥਾ ਟੇਕਦੀ ਆ।
ਜਾ ਜਾ, ਤੁਰੀ ਜਾ।
ਮੈਂ ਤਾਂ ਤੇਰੀ ਨੂੰਹ ਨੂੰ ਲੈਣ ਆਈ ਸੀ, ਭੋਗ ਤੇ ਜਾਣਾ ਸੀ ਤਾਂ ਮੱਥਾ ਟੇਕਣ।
ਹੈਂ?
ਭੋਗ ਤੇ ਜਾਣਾ ਮੱਥਾ ਟੇਕਣ ਅਸੀਂ।
ਜਾ ਤੂੰ ਤੁਰੀ ਜਾ।
ਭੈਣੇ, ਅੰਦਰ ਹੀ ਆ ਜਾ, ਮੈਂ ਅੰਦਰ ਆ।
ਆਉਣੀ ਆ।
ਚੱਲ ਚੱਲ ਭੈਣੇ, ਛੇਤੀ ਚੱਲੀਏ।
ਹੋਰ ਬਾਹਲੇ ਟਾਈਮ ਲਾਤਾ ਤੂੰ ਤਾਂ, ਮੈਂ ਤਾਂ ਕਿਹੜੇ ਵੇਲਿਆਂ ਦੀ ਆਈ ਆ ਇਹ।
ਹਾਏ ਰੱਬਾ, ਹੁਣ ਮੈਨੂੰ ਗਵਾਂਢੀਆਂ ਦੀ ਨੂੰਹ ਵੀ ਗਾਲਾਂ ਕੱਢ ਗਈ। ਹਾਏ ਦੱਸ, ਗਾਲਾਂ ਕੱਢ ਜਾਂਦੀ ਹੈ ਮੈਨੂੰ, ਇਹ ਵੀ ਬੁਰਾ ਮਨਾਉਂਦੀ ਹੈ ਮੈਨੂੰ ਹੁਣ ਗਵਾਂਢੀਆਂ ਦੀ ਨੂੰਹ ਵੀ।
ਲੈ ਭੈਣੇ, ਤੁਹਾਡੀ ਬੁੜੀ ਕੀ ਬੋਲੀ ਜਾਂਦੀ ਹੈ? ਮੈਂ ਤਾਂ ਸਿਰਫ ਐਂ ਕਿਹਾ ਸੀਗਾ ਤਾਈ ਮੈਂ ਮੱਥਾ ਟੇਕਦੀ ਆ, ਇਹ ਕਹੀ ਜਾਂਦੀ ਹੈ ਕਿ ਗਾਲਾਂ ਕੱਢ ਗਈ ਗਵਾਂਢਣ ਵੀ।
ਨੀ ਭੈਣੇ, ਸਾਡੀ ਮੰਮੀ ਦਾ ਇਹੀ ਹਾਲ ਆ। ਚੱਲ ਤੂੰ ਆ ਜਾ।
ਇਹਨੂੰ ਮੇਰਾ ਸੁਣਦਾ ਵੀ ਘੱਟ ਹੀ ਆ।
ਮੇਰੇ ਤਾਂ ਕੱਪੜੇ ਵੀ ਨਹੀਂ ਧੋਤੇ ਗਏ। ਇਹਦੇ ਭਾਵੇਂ ਇਹਨੂੰ ਕੰਮ ਨਹੀਂ ਕਰਨਾ ਆਉਂਦਾ, ਕੰਮ ਬਥੇਰਾ ਕਰ ਲੈਂਦੀ ਆ ਮੈਂ। ਅੱਗ ਲੱਗੀ ਸੀ ਇਹਨੂੰ ਜਾਣ ਦੀ ਛੇਤੀ ਭੋਗ ਤੇ। ਇੱਕ ਗਵਾਂਢਣ ਨੀ ਖਹਿੜਾ ਛੱਡਦੀ।
ਮੈਂ ਵੀ ਇੱਥੇ ਪਾਉਂ ਹੁਣ ਸੁੱਕਣੇ। ਇਹਦੇ ਭਾਵੇਂ ਇਹਨੂੰ ਕੰਮ ਨਹੀਂ ਕਰਨਾ ਆਉਂਦਾਗਾ। ਲੈ। ਇੱਕ ਗਵਾਂਢਣ ਨੀ ਖਹਿੜਾ ਛੱਡਦੀ ਇਹਦਾ।
ਹਾਏ ਨੀ, ਸਾਡੀ ਮੰਮੀ ਦਾ ਤਾਂ ਜਮਾ ਹੀ ਸਰਿਆ ਪਿਆ ਵਾ। ਦੱਸ ਸੋਫੇ ਤੇ ਵੀ ਕੋਈ ਕੱਪੜੇ ਸੁੱਕਣੇ ਪਾਉਂਦਾ ਹੁੰਦਾ? ਧੋਈ ਤਾਂ ਮੈਂ ਜਾਂਦੀ ਸੀਗੀ। ਸਾਰੇ ਘਰ ਦਾ ਇਹਨੇ ਜਲੂਸ ਕੱਢਿਆ ਪਿਆ ਵਾ। ਕੋਈ ਹਾਲ ਨਹੀਂ ਬੁੜੀ ਦਾ ਤਾਂ।
ਭੈਣੇ, ਨਿਬੇੜ ਲਿਆ ਕੰਮ?
ਬਸ ਭੈਣਾ, ਕਰੀ ਜਾਨੀ ਆ।
ਅੱਛਾ ਅੱਛਾ, ਮੈਂ ਕਿਹਾ ਚੱਲ ਨਿਬੇੜ ਲਿਆ ਹੋਣਾ ਕੰਮ। ਹੋਰ?
ਹੋਰ ਬਸ ਠੀਕ ਆ। ਆ ਗਿਆ ਸਾਡੀ ਬੁੜੀ ਦਾ ਹਾਲ।
ਆਹ ਕੀਤਾ ਪਿਆ ਵਾ, ਕੱਪੜੇ ਸੋਫਿਆਂ ਤੇ ਪਾਏ ਪਏ ਆ।
ਹੋਰ ਬਸ ਭੈਣੇ।
ਦੱਸ ਜੇ ਕੋਈ ਇੱਥੇ ਆ ਜਾਵੇ ਬੈਠਣ ਵਾਲਾ, ਕਿੰਨਾ ਬੁਰਾ ਲੱਗਦਾ ਹਨਾ।
ਬਸ ਇਹਦਾ ਇਹੀ ਹਾਲ ਹੈ ਭੈਣੇ, ਕੀ ਕਰੀਏ ਹੁਣ।
ਮੈਂ ਇਸ ਵੀ ਜਗਤਾਰ ਕੇ ਜਾਣਾ ਅਫਸੋਸ ਕਰਨ।
ਹਾਂ, ਕੋਈ ਨਾ, ਕੰਮ ਨਿਬੇੜ ਕੇ ਜਾ ਆਉਂਦੇ ਹਾਂ।
ਆਹੋ, 2 ਵਜੇ ਚੱਲਾਂਗੇ। ਦੇਖ ਨੀ, ਤੇਰੀ ਸੱਸ ਤਾਂ ਕਿਵੇਂ ਮੂੰਹ ਫੁਲਾਈ ਜਾਂਦੀ ਹੈ। ਮੈਂ ਤਾਂ ਭੈਣੇ ਆਪ ਜਾਂਦੀ ਘਰ ਨੂੰ।
ਠੀਕ ਆ ਭੈਣੇ।
ਸਤਿ ਸ਼੍ਰੀ ਅਕਾਲ ਤਾਈ।
ਮੈਂ ਤੂੰ ਕੀ ਕਰਦੀ ਫਿਰਦੀ ਤੜਕੇ ਇੱਧਰ? ਤੈਨੂੰ ਕੋਈ ਕੰਮ ਨਹੀਂ ਹੈਗਾ ਘਰ ਕੋਈ?
ਨੀ ਕੰਮ ਤਾਂ ਬਥੇਰੇ ਆ ਭੈਣੇ, ਮੈਂ ਤਾਂ ਪੁੱਛਣ ਆਈ ਸੀਗੀ, ਅਸੀਂ ਤਾਂ ਜਾਣਾ ਸੀ ਉਹਨਾਂ ਦੇ ਅਫਸੋਸ ਕਰਨ।
ਹਾਂ, ਤੂੰ ਤੁਰੀ ਰਿਹਾ ਕਰ, ਤੜਕੇ ਹੀ ਆ ਜਾਂਦੀ ਆ।
ਓਹੋ, ਹੁਣ ਜਾਣਾ ਹੀ ਪੈਂਦਾ ਦੁੱਖ ਦੇ ਸੁੱਖ ਦੇ ਤਾਂ।
ਨਾ ਆਪ ਕੰਮ ਕਰਦੇ ਨਾ ਸਾਡੀ ਨੂੰ ਕਰਨ ਦਿੰਦੀ ਆ। ਉਹ ਵੀ ਨਾਲ ਹੀ ਬੂਥਾ ਚੱਕ ਕੇ ਤੁਰੀ ਫਿਰਦੀ ਆ ਇਹਦੇ। ਕੰਮ ਹੋਵੇ ਨਾ ਫਿਰਨ ਨੂੰ ਬਥੇਰੀਆਂ ਇਹ। ਕਦੇ ਉੱਥੇ ਚਲੇ ਗਈ, ਕਦੇ ਉੱਥੇ ਚਲੇ ਗਈ, ਚਾਹ ਲਿਆਉਣੀ ਜ਼ਿਆਦੇ। ਲਾਹੌਰ ਮੈਂ ਤਾਂ ਆਪ ਜਾਂਦੀ ਆ ਬਾਹਰ ਪਿੰਡ 'ਚ ਘੁੰਮਣ ਘਾਮਣ। ਪਿਆ ਹੋਣਾ ਇਹਨਾਂ ਦਾ ਘਰ ਘੁਰ, ਛੱਡ ਕੇ ਚਲੀ ਜਾਂਦੀ ਆਰਾਮ ਨਾਲ ਮੇਰੇ ਸਿਰ ਤੇ। ਮੈਨੂੰ ਨੀ ਇਹਨਾਂ ਦੇ ਘਰ ਘੁਰ ਦਾ।
ਉਹਨਾਂ ਦੇ ਤਾਂ ਵਿਚਾਰਿਆਂ ਨੂੰ ਬਾਹਲਾ ਮਾੜਾ ਹੋਇਆ ਨਾ।
ਹੋਰ ਭੈਣਾ।
ਬਾਹਲਾ ਮਾੜਾ ਹੋਇਆ ਉਹਨਾਂ ਦਾ ਤਾਂ ਵਿਚਾਰਿਆਂ ਨੂੰ।
ਹੋਰ ਬਾਹਲਾ ਹੀ ਵਿਚਾਰਿਆਂ ਨੂੰ ਮਾੜਾ ਆ।
ਚੱਲ ਫਿਰ ਮੈਂ ਤਾਂ ਆਪ ਜਾਨੀ ਆ।
ਨੀ ਭੈਣੇ, ਬਹਿ ਜਾ, ਮੈਂ ਪਾਣੀ ਪੂਣੀ ਲਿਆਵਾਂ। ਨੀ ਸਾਡੀ ਬੇਬੇ ਕਿਤੇ ਵੀ ਨੀ ਦੀਂਹਦੀ ਹੈਗੀ। ਮੈਂ ਮੰਦਰ ਦੇਖ ਕੇ ਆਉਣੀ ਆ।
ਉਹ ਕਿੱਧਰ ਚਲੀ ਗਈ? ਲੈ ਦੇਖ, ਮੈਂ ਬਹਿਨੀ ਆਂ।
ਨੀ ਭੈਣੇ, ਮੈਂ ਤਾਂ ਸਾਰੇ ਦੇਖਿਆ ਹੀ, ਉਹ ਤਾਂ ਅੰਦਰ ਹੈ ਹੀ ਨਹੀਂ।
ਫਿਰ ਕਿੱਧਰ ਚਲ ਗਈ ਉਹ?
ਨਹੀਂ ਪਤਾ ਨਹੀਂ ਭੈਣੇ ਕਿੱਧਰ ਨੂੰ ਤੁਰ ਗਈ, ਇਹਦਾ ਇਹੀ ਕੰਮ ਆ।
ਬਾਹਰ ਬੂਰ ਤਾਂ ਖੁੱਲੇ ਛੱਡੇ ਪਏ ਤੁਹਾਡੇ।
ਹੋਰ ਕੀ, ਲੈ ਦੱਸ।
ਭਾਵੇਂ ਕੋਈ ਸਮਾਨ ਚੱਕ ਕੇ ਲੈ ਜੇ, ਅੱਜ ਕੱਲ੍ਹ ਤਾਂ ਇੰਨਾ ਮਾੜਾ ਸਮਾਂ, ਲੋਕ ਤਾਂ ਸਿਲੰਡਰ ਨਹੀਂ ਛੱਡਦੇ।
ਹੋਰ ਕੀ ਭੈਣੇ, ਸੱਚੀ ਕੀ ਦੱਸਾਂ ਭੈਣੇ, ਬਾਹਲੀ ਭੈੜੀ ਬੁੜੀ ਆ ਸਾਡੀ ਤਾਂ। ਨੀ ਭੈਣੇ, ਤੈਨੂੰ ਕੀ ਦੱਸਾਂ, ਸਾਡੀ ਤਾਂ ਬੁੜੀ ਨੇ ਬਾਹਲਾ ਹੀ ਤੰਗ ਕੀਤਾ ਪਿਆ ਵਾ ਸਾਨੂੰ।
ਹੋਰ ਮੈਨੂੰ ਤਾਂ ਅੱਗੇ ਸੁਣਿਆ ਸੀਗਾ, ਕਹਿੰਦੀ ਨਾ ਉਹ ਜਿਹੜੀ ਆਪਣੇ ਪਿੰਡ ਲਾਲੇ ਦੀ ਦੁਕਾਨ ਆ, ਉਹਦੀ ਘਰ ਵਾਲੀ ਨੂੰ ਜਾ ਕੇ ਕਹਿੰਦੀ ਤੇਰਾ ਕਿਹਦੇ ਨਾਲ ਰੌਲਾ ਪੈ ਗਿਆ ਸੀਗਾ?
ਹਾਂ।
ਉਹਨੂੰ ਕਹਿੰਦੀ ਤੇਰਾ ਕਿਹਦੇ ਨਾਲ ਚੱਕਰ ਆ ਭੈਣੇ?
ਅੱਛਾ।
ਉਹਨੇ ਤਾਂ ਰੌਲਾ ਪਾਤਾ, ਦੁਕਾਨ ਸਿਰ ਤੇ ਚੱਕ ਲਈ। ਕਹਿੰਦੀ ਚਾਚੀ ਤਾਈ ਨੂੰ ਕੀ ਲੱਗਦੀ ਉਹਦੀ, ਉਹਨੂੰ ਕਹਿੰਦੀ ਤੂੰ ਤਾਂ ਆਹ ਕੀ ਕਹੀ ਜਾਂਦੀ ਆ।
ਹਾਏ ਨੀ ਭੈਣੇ, ਮੈਨੂੰ ਤਾਂ ਇਹ ਗੱਲ ਦਾ ਪਤਾ ਹੀ ਨਹੀਂ।
ਸੱਚੀ ਨਹੀਂ ਪਤਾ ਸੀ ਤੈਨੂੰ ਇਹ ਗੱਲ ਦਾ?
ਨਾ, ਮੈਨੂੰ ਕਿੱਥੇ ਪਤਾ, ਮੈਨੂੰ ਤਾਂ ਸਿਰਫ ਅੰਬੇ ਕੇ ਭੋਗ ਦੀ ਗੱਲ ਪਤਾ ਵਾ।
ਲੈ ਇਹ ਤਾਂ ਆਪਣੇ ਸਾਰੇ ਪਿੰਡ 'ਚ ਰੌਲਾ ਪਿਆ ਪਿਆ ਵਾ। ਅੰਬੇ ਕੇ ਭੋਗ ਤੇ ਕੀ ਹੋ ਗਿਆ ਸੀ?
ਨੀ ਭੈਣੇ, ਅੰਬੇ ਕੇ ਭੋਗ ਤੇ ਗਈ ਸਾਡੀ ਬੇਬੇ ਤੇ ਉੱਥੇ ਜਾ ਕੇ ਉਹਨਾਂ ਦੇ ਕਿਤੇ ਸੰਤਰੇ ਲੱਗੇ ਹੋਣੇ ਆ, ਵੀ ਤੂੰ ਭੋਗ ਤੇ ਗਈ ਆ, ਤੂੰ ਪੁੱਛ ਕੇ ਲੈ ਲੈ ਜੇ ਸੰਤਰੇ ਲੈਣੇ ਆ।
ਹਾਂ ਹਾਂ, ਅੱਗੇ ਹੋਣਗੇ।
ਨੀ ਭੈਣੇ ਨੇ ਸੰਤਰੇ ਲੈ ਕੇ ਲਕੋ ਲਏ ਹਨਾ, ਜਦੋਂ ਤਾਂ ਇਹ ਆਉਣ ਲੱਗੀ, ਵਿੱਚੋਂ ਇੱਕ ਸੰਤਰਾ ਡਿੱਗ ਪਿਆ।
ਹਾਂ। ਹੂੰ। ਉਹ ਰੁੜ ਗਿਆ ਹੋਣਾ, ਝੋਲੀ ਭਰੀ ਹੋਣੀ ਆ।
ਹਾਂ, ਤੇ ਨਹੀਂ ਤਾਂ ਵੀ ਬੇਸ਼ਰਮੀ ਦੀ ਮਾਰੀ, ਲੋਕ ਤਾਂ ਗੱਲਾਂ ਕਰਨ, ਤਾਂ ਵੀ ਚੱਕ ਕੇ ਲੈ ਕੇ ਆਈ।
ਅੱਛਾ, ਲੈ ਇੰਨਾ ਜਲੂਸ ਕੱਢਿਆ ਉੱਥੇ ਹੈਂ।
ਹੋਰ ਕੀ ਭੈਣੇ, ਸਾਡਾ ਤਾਂ ਬਾਹਲਾ ਹੀ ਤੰਗ ਕੀਤਾ ਪਿਆ ਬੁੜੀ ਨੇ।
ਤੂੰ ਭੈਣੇ ਤਕੜੀ ਆ ਜਿਹੜੀ ਕੱਟੀ ਜਾਂਦੀ ਆ ਉਹਦੇ ਨਾਲ।
ਹੋਰ ਕੀ ਭੈਣੇ, ਬਾਹਲਾ ਹੀ ਜਲੂਸ ਕੱਢਦੀ ਆ ਤਾਂ, ਸਾਰੇ ਪਿੰਡ ਦੇ ਪਿੱਛੇ ਗੱਲਾਂ ਕਰਦੀ।
ਚੱਲ ਵਧੀਆ, ਊਂ ਤਾਂ ਤੁਹਾਡੇ ਤਾਂ ਰੌਣਕ ਹੀ ਲੱਗੀ ਰਹਿੰਦੀ ਹੈ ਫਿਰ ਇਸ ਹਿਸਾਬ ਨਾਲ।
ਹੋਰ ਕੀ ਭੈਣੇ, ਮੇਰੇ ਤਾਂ ਸਾਰੀ ਜ਼ਿੰਦਗੀ ਇਸੇ 'ਚ ਹੀ ਲੱਗ ਜਾਣੀ ਹੈ ਮੈਨੂੰ ਤਾਂ ਲੱਗਦਾ।
ਹੋਰ ਚੰਗਾ ਭੈਣੇ, ਮੈਂ ਤਾਂ ਜਾਂਦੀ ਆ ਫਿਰ, ਹੈਂ, ਬਹੁਤ ਟਾਈਮ ਹੋ ਗਿਆ।
ਚੱਲ ਠੀਕ ਹੈ ਭੈਣੇ। ਲੈ ਬੇਬੇ, ਚਾਹ ਪੀ ਲੈ।
ਰੱਖ ਦੇ ਇੱਥੇ, ਆ ਕੇ ਪੀਨੀ ਮੈਂ ਪਿੰਡ ਚ ਘੁੰਮਿਆ ਆਵਾਂ।
ਬੇਬੇ ਦਾ ਨੀ ਪਤਾ ਲੱਗਦਾ, ਜਦੋਂ ਚਾਹ ਦੇ ਦੋ ਉਦੋਂ ਹੀ ਪਿੰਡ 'ਚ ਨੂੰ ਤੁਰ ਪੈਂਦੀ, ਫੇਰ ਕਹਿੰਦੀ ਮੈਨੂੰ ਕੁਛ ਦਿੱਤਾ ਨੀ, ਮੈਨੂੰ ਕੁਛ ਦਿੱਤਾ ਨੀ। ਇਹਦਾ ਬਸਰੇ ਪਿਆ ਬੁੜੀ।
ਲੈ ਮੈਨੂੰ ਵੀ ਘੁੱਟ ਚਾਹ ਪਾਣੀ ਦੇ ਦੇ। ਉਹ ਲੈ ਮੈਨੂੰ ਵੀ ਚਾਹ ਪਾਣੀ ਦੇ ਦੇ, ਆਪ ਤਾਂ ਪੀ ਲੈਂਦੀ ਆ, ਪੀ ਕੇ ਰੱਜ ਪੁੱਜ ਕੇ ਅੰਦਰ ਬਹਿ ਜਾਂਦੀ ਆ। ਇਹ ਨਹੀਂ ਆਉਂਦੀ, ਮੈਂ ਹੀ ਜਾਂਦੀ ਆ, ਦੁੱਧ 'ਚ ਪੱਤੀ ਪਾ ਕੇ ਪੀਨੀ ਆ।
ਨਾ ਦੱਸ, ਬੇਬੇ ਨੂੰ ਮੇਰੀ ਚਾਹ ਕਿੱਥੇ ਪਸੰਦ ਆਉਣੀ ਆ, ਆਪ ਤਾਂ ਦੁੱਧ 'ਚ ਪੱਤੀਆਂ ਪਾ ਪਾ ਕੇ ਪੀਂਦੀ ਐ। ਲੈ ਬੇਬੇ, ਰੋਟੀ ਖਾ ਲਾ।
ਮੈਂ ਨੀ ਖਾਣੀ, ਰੱਖਦੀ ਆ ਉੱਥੇ, ਮੈਂ ਤਾਂ ਉੱਥੇ ਗੇੜੇ ਗੂੜੇ ਕੱਢਣ ਚੱਲੀ ਆ, ਫਰੇਮਾ ਹੋਇਆ ਪਿਆ ਵਾ।
ਬੇਬੇ ਨੂੰ ਨੀ ਸਮਝ ਲੱਗਦੀ, ਜਦੋਂ ਚਾਹ ਪਾ ਕੇ ਦੇ ਦੋ ਉਦੋਂ ਤੁਰ ਜਾਂਦੀ ਆ, ਰੋਟੀ ਪਾ ਕੇ ਦਿੱਤੀ, ਦੁਪਹਿਰ ਦਾ ਟਾਈਮ ਆ, ਤੂੰ ਰੋਟੀ ਖਾ ਲਾ ਆਰਾਮ ਨਾਲ, ਫੇਰ ਤੁਰ ਗਈ।
ਮੱਥਾ ਟੇਕਦੀ ਆ ਤਾਈ।
ਤਕੜੀ ਆ ਪੁੱਤ?
ਹਾਂ ਹਾਂ, ਵਧੀਆ।
ਹੋਰ ਤੇਰੀ ਸੱਸ ਠੀਕ ਆ?
ਹੈਂ, ਤਾਈ ਅੱਜ ਬੜੇ ਪਿਆਰ ਨਾਲ ਬੋਲਦੀ, ਇਹਨੂੰ ਕੀ ਹੋ ਗਿਆ? ਹੁਣ ਵੀ ਦੁਖੀ ਜੀ ਲੱਗਦੀ ਆ। ਤਾਈ, ਕੀ ਗੱਲ, ਤੂੰ ਬੜੀ ਦੁਖੀ ਜੀ ਲੱਗਦੀ ਆ?
ਪੁੱਤ ਕੀ ਦੱਸਾਂ, ਮੈਂ ਤਾਂ ਬਹੁਤ ਦੁਖੀ ਆ, ਢਿੱਡ ਦੀਆਂ ਢਿੱਡ 'ਚ ਹੀ ਰੱਖੀ ਬੈਠੀ ਆ।
ਨਾ ਕੀ ਹੋ ਗਿਆ, ਮੈਨੂੰ ਦੱਸ ਦੇ।
ਰੋਟੀ ਨੀ ਤੇ ਕੋਈ ਪੁੱਛਦਾ।
ਕਿਉਂ?
ਰੋਟੀ ਪਿੰਡ 'ਚ ਖਾ ਕੇ ਆਉਂਦੀ ਆ ਜਾ ਕੇ।
ਲੈ ਮੈਂ ਤਾਂ ਸੋਚਿਆ ਤੇਰੀ ਨੂੰਹ ਬੜੀ ਚੰਗੀ ਆ।
ਹੋਰ ਹੋਰ ਪੁੱਤ, ਪਿੰਡ 'ਚ ਖਾ ਕੇ ਆਉਂਦੀ ਆ ਰੋਟੀ।
ਅੱਛਾ।
ਹਾਂ, ਘਰੋਂ ਕੱਢ ਦਿੰਦੀ ਆ ਬਾਹਰ। ਹੋਰ ਪੁੱਤ ਕੀ ਦੱਸਾਂ, ਮੈਂ ਤਾਂ ਬਹੁਤ ਦੁਖੀ ਆ, ਸਾਰਾ ਕੁਛ ਢਿੱਡ 'ਚ ਲਕੋਈ ਫਿਰਦੀ ਆ, ਨਾ ਕੋਈ ਰੋਟੀ ਪੁੱਛਦਾ ਨਾ ਚਾਹ ਪੁੱਛਦਾ। ਮੈਂ ਤਾਂ ਪਿੰਡ 'ਚ ਗੁਜ਼ਾਰਾ ਕਰਦੀ ਆ ਅੱਗੇ ਫਿਰ ਕੇ।
ਅੱਛਾ।
ਹਾਂ।
ਹਾਏ ਨੀ, ਤਾਈ ਤਾਂ ਵਿਚਾਰੀ, ਮੈਨੂੰ ਤਾਂ ਲੱਗਦਾ ਸੀਗਾ ਇਹਦੀ ਨੂੰਹ ਬਾਹਲੀ ਚੰਗੀ ਆ, ਤਾਈ ਹੋਈ ਬਾਹਲਾ ਬੋਲਦੀ ਆ। ਇਹ ਤਾਂ ਵਿਚਾਰੀ ਆਪ ਬਾਹਲੀ ਹੋਈ ਹੈ ਔਖੀ ਆ, ਇਹਨੂੰ ਤਾਂ ਵਿਚਾਰੀ ਨੂੰ ਰੋਟੀ ਵੀ ਨੀ ਦਿੰਦੀ ਉਹ ਹੈ। ਮੈਂ ਜਦੋਂ ਇਹਨਾਂ ਦੇ ਘਰੇ ਜਾਂਦੀ ਸੀ, ਮੈਨੂੰ ਤਾਂ ਐਂ ਲੱਗਦਾ ਸੀ ਤਾਈ ਹੋਈ ਬੋਲੀ ਜਾਂਦੀ ਆ। ਮੈਂ ਤਾਈ ਬੋਲਦੀ ਤੋਂ ਚਲੀ ਜਾਂਦੀ ਹੋਊਗੀ, ਨੂੰਹ ਬੋਲਦੀ ਤਾਂ ਮੈਂ ਕਦੇ ਸੁਣੀ ਨਹੀਂ ਸੀਗੀ। ਵਿਚਾਰੀ ਤਾਈ ਨੂੰ ਤਾਂ ਇਹਦੀ ਨੂੰਹ ਬਾਹਲਾ ਤੰਗ ਕਰਦੀ ਹੋਣੀ ਆ। ਮੈਂ ਹੀ ਰੋਟੀ ਦੇ ਦਾਂ। ਤਾਈ ਰੁਕ ਜਾ ਤੂੰ, ਤਾਈ ਖੜ ਜਾ ਤੂੰ। ਤੂੰ ਮੇਰੇ ਨਾਲ ਚੱਲ ਸਾਡੇ ਘਰੇ, ਮੈਂ ਤੈਨੂੰ ਰੋਟੀ ਦਊਂ। ਕੋਈ ਨਾ।
ਨਾ ਪੁੱਤ, ਮੇਰੀ ਨੂੰਹ ਲੜੂਗੀ।
ਨਹੀਂ, ਕੁਛ ਨਹੀਂ ਹੁੰਦਾ।
ਮੇਰੇ ਤਾਂ ਐਂ ਪਿੰਡ 'ਚ ਫਿਰ ਕੇ ਗੁਜ਼ਾਰਾ ਹੋ ਜਾਣਾ ਵਾ।
ਹਾਂ।
ਕੋਈ ਨਾ, ਲੜੂਗੀ ਫਿਰ ਤੇਰੇ ਨਾਲ।
ਤੂੰ ਕੋਈ ਨਾ ਮੇਰੇ ਨਾਲ ਖਾ ਲਈ ਰੋਟੀ, ਕੋਈ ਨਾ।
ਨਹੀਂ ਪੁੱਤ, ਲੜੂਗੀ ਤੇਰੇ ਨਾਲ।
ਹਾਏ, ਤਾਈ ਨੂੰ ਵਿਚਾਰੀ ਨੂੰ ਕਿੰਨਾ ਦੁੱਖ ਹੋਣਾ, ਮੈਂ ਵਿਚਾਰੀ ਨੂੰ ਐਵੇਂ ਮਾੜਾ ਕਹੀ ਜਾਂਦੀ ਸੀਗੀ।
ਜਾ ਕੁੜੇ, ਪਾਣੀ ਲਿਆ ਕੇ ਦੇ ਮੈਨੂੰ।
ਲਿਆਉਣੀ ਆ।
ਨਹੀਂ ਗਮੰਡਣ ਫਿਰਦੀ, ਮੈਂ ਇਹਨੂੰ ਤਾਂ ਬਣਾਉਣੀ ਆ ਬੰਦਾ ਉਹ ਗਮੰਡਣ।
ਹਾਏ, ਤਾਈ ਤਾਂ ਝਾੜੂ ਮਾਰੀ ਜਾਂਦੀ ਆ। ਹੁਣ ਪਤਾ ਲੱਗਿਆ ਦੀ ਨੂੰਹ ਦਾ ਕਿੰਨੀ ਖਰਾਬ ਆ, ਤਾਈ ਤੋਂ ਕੰਮ ਕਰਾਉਂਦੀ ਆ, ਝਾੜੂ ਮਰਵਾਉਂਦੀ ਆ। ਹਾਂ।
ਲੈ ਬੇਬੇ, ਤੂੰ ਕਾਹਤੋਂ ਝਾੜੂ ਮਾਰੀ ਜਾਨੀ ਆਂ? ਲੈ ਫੜ ਪਾਣੀ।
ਨਹੀਂ, ਪੈਰਾਂ 'ਚ ਤਾਂ ਮੇਰੇ ਮਾਰੀ ਜਾਂਦੀ ਆ, ਖਿੜਿਆ ਕੂੜਾ ਪਿਆ ਸੀ, ਮੈਂ ਇਕੱਠਾ ਕਰਨ ਲੱਗ ਗਈ।
ਲੈ ਫੜ ਪਾਣੀ, ਮੈਂ ਆਪੇ ਮਾਰ ਲੈਣੀ ਝਾੜੂ।
ਲੈ ਚੱਕ।